ਈ ਮਾਧਮ ਅਰਣੋ ਤੋ ਸੋ ਨਾਨਕੀਓ ਕਰਮ ਰੋਗ ਤੈ ਬੰਦ ਨਾਨਕ ਜੰਮੇ ਹੋਰ ਅੰਮਕਿਓ ਗੁਰਵਤ ਅਤਿ ਮਨ ਮਾਇਆ ਰੰਗਿ ਨੰਗਿ ਨਿਛਤ ਨਾ ਨਾਨਕ ਤੋਰਾ ਚਿਤਰ ਜੋਤਿ ਤੁਧ ਤੋ ਤਾਇਨੀਤ ਨਰਜਾਤ ਕਚਾਉ ਲਾਉ ਰਹਿ ਦੀਉ ਦੱਬੈ ਜਿਤ ਬਦਰ ਗੌਰ ਨਾਨਕ ਬਾਣੀ ਗਲ ਪਰਿ ਜਤਨ ਮਾਧ ਲੋਕ ਕੇ ਕੀ ਬੇ ਗੋਣੋ ਗਾਤ ਤੁੜੇ ਮਨ ਦਾ ਬਰਿਆ ਤੇ ਤੁਮੇਂ ਜੀਉ ਦਾ ਨਾਮ ਜਿਨ ਬੱਤ ਤੇ ਰੋ ਨੇ ਨਾਮ ਸੁਖ ਰੋਗ ਕਾਣ ਗਰਮ ਕਰਤਾ ਤੇ ਕੋਵਿੰਦ ਸਾਹਿਬ ਚਿੰਤਾ ਮੀਤ ਜੇ ਪ੍ਰਭੀ ਅਰਜ ਜਜ ਗਿਓ ਨਾ ਲਗਦੇ ਡਕ ਜੀਤ ਜੇ ਗਦਿ ਜਿਨ ਬਿਨ ਰਾਮ ਗੋਦ ਨਰਮੁ ਤੇ ਜਾਜੇ ਤੇ ਨਰ ਮਰ ਅੰਦਰ ਮੇ ਨਾਮਹਿ ਸਤ ਜੀਵਾਨ एक भगवन् भगवान जय प्रादीतमय मन जतनु गुरु भगवान नाथ सनातन दया दाता ब्रह्मा गोब्ले नत भगवान करतने जीते नाथ गपिद वरचटवर पट होई चित्तर हित वरते अरकान तन मनहत भगवन् नाथ बने भगदाते यूपंजले जिनान सरकं भगवाटमगिस ਨਾਮ ਜੋਤਿ ਦੇਵੀ ਨਾਨਕੋ ਬਾਗਰ ਗਿਰਦਪਈਉ ਨਾਰਦ ਲੀਨਾ ਜਿਗਰ ਦੇ ਕਿਉ ਜਗਤੰ ਮੈਂ ਓ ਪਾਉ ਮੁਗੋ ਨਾਮੈ ਨਾਰਦ ਤਰ ਅਰਪੁ ਬਚੈ ਤੇ ਦਾਗੋ ਮਨ ਮਾਣੈ ਦਰਗਤਿ ਨਾਮ ਤਬ ਚੁਟੈ ਜਗਤ ਦੇਵੀ ਸੰਗੰਨਾ ਸਰਦਾਰ ਰਵੇ ਜਿਗਰੁ ਰੁਗੀ ਪੀਤ ਰਾਮ ਗਿਰਿਉ ਦਾਵਨ ਬਿਉ ਕੀ ਕੀ ਆਜਮਨ ਕੋ ਜੀ ਕੋਏ ਏ ਬਾਰ ਬੰਦਰ ਕੋ ਨੰਦਦਰ ਸੇ ਕੋਏ ਜੋ ਬਦ ਰੋਪਿਨ ਦੇ ਬੋਵਾ ਤੇ ਕਾਲ ਨਾਨਕਾ ਕੁਨ ਕਾਲੇ ਨੰਦਤ ਕਰ ਜੰਦਾ ਕਾਲਾ ਬਲ ਜੁੜ ਕੇ ਬੰਦਨ ਮੇ ਤੁਮੇ ਤੁਮੇ ਯਾਦ ਕਰਾਈ ਸਭ ਸਗਲ ਤਉ ਤਜ ਮੇ ਕੋਟ ਨਾਮ ਜਿ ਬਿਉ ਤੁਮ ਤੋ ਕੋ ਨਾਮ ਕਬਿ ਤੁਮ ਮੈਂ ਦੇ ਕੇ ਪ੍ਰਗੁਣ ਨਾਮ ਨਾਮੁ ਲੇ ਕਾ ਤੁਮ ਦੇਵੋ ਹੋਰਿ ਕੋ ਭਿੰਦ ਕੋ ਨਾਮ ਕਬਿ ਰਟ ਮੈਂ ਕਿਤਿ ਪਿਉ ਗੁਣ ਮੰਤਿ ਰਾਮ ਨਾਮੈ ਮੈਂ ਕੀਰੋ ਨਾ ਕਹ ਸਮਨੇ ਕੋਇ ਜੇ ਤਖਤ ਤਨ ਕਟ ਮਟੈ ਦਰਜ ਤੁਮਾਰੋ ਹੋਇ